ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੀਜੀ, ਕੀ ਹਾਲ ਚਾਲ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੁੱਤ ਜੀ, ਕੀ ਹਾਲ ਆ?
ਠੀਕ ਹੈ ਜੀ, ਤੁਸੀਂ ਸੁਣਾਓ?
ਬਸ ਠੀਕ ਠਾਕ, ਚੜ੍ਹਦੀ ਕਲਾ।
ਠੀਕ ਹੈ ਬੀਜੀ, ਮੈਂ ਤੁਹਾਨੂੰ ਪੁੱਛਣਾ ਸੀਗਾ ਕਿ ਤੜਾਗੀ ਕੀ ਹੁੰਦੀ ਹੈ?
ਤੜਾਗੀ ਪੁੱਤ ਜੀ, ਤੜਾਗੀ ਮੁੰਡਿਆਂ ਨੂੰ ਬੰਨ੍ਹੀ ਦੀ।
ਅੱਛਾ, ਨਿੱਕੇ ਛੋਟੇ ਮੁੰਡਿਆਂ ਨੂੰ, ਵੱਡਿਆਂ ਨੂੰ?
ਨੇ 4 ਕੁ ਸਾਲ ਤੱਕ ਬੰਨ੍ਹ ਛੱਡੀ ਦੀ ਉਸ ਤਰ੍ਹਾਂ। ਪਹਿਲਾਂ ਛੋਟੇ ਬੱਚੇ ਨੂੰ ਬੰਨ੍ਹਣ ਆਉਂਦੀਆਂ ਸੀ ਲਾਗਣਾਂ।
ਅੱਛਾ।
ਤੜਾਗੀ ਹੁੰਦੀ ਕਾਲਾ ਧਾਗਾ ਦੋ, ਤੇ ਉਹਦੇ ਵਿੱਚ ਰੰਗ ਬਰੰਗੇ ਮੋਤੀ ਪਾਏ ਹੁੰਦੇ ਸੀ। ਮੋਤੀ ਪਾ ਕੇ ਦੇ ਵਿੱਚ ਦੋ ਚਾਂਦੀ ਦੇ ਬੋਰ ਪਾਏ ਹੁੰਦੇ ਸੀ।
ਅੱਛਾ।
ਉਹਨੂੰ ਲਾਲ ਰੰਗ ਦਾ ਨਾ ਉਹਨੂੰ ਫੁੰਮਣ ਜਿਹਾ ਬੱਧਾ ਹੁੰਦਾ ਸੀ ਗਾੜੀ, ਤੇ ਉਹਦੇ ਲੱਕ ਨੂੰ ਬੰਨ੍ਹ ਦੇਣੀ ਬੱਚੇ ਦੇ ਨੂੰ, ਛੋਟੇ ਜਿਹੇ ਨੂੰ।
ਅੱਛਾ।
ਉਹ ਫਿਰ ਜਿਉਂ ਬੱਚਾ ਮਹੀਨੇ ਕੁ ਦਾ ਹੋਣਾ ਨਾ, ਉਹ ਪਤਾ ਲੱਗ ਜਾਣਾ ਵੀ ਇਹ ਹੁਣ ਉਹ ਨਾਪ ਸੀ ਇੱਕ ਹਿਸਾਬ ਦਾ, ਵੀ ਹੁਣ ਇਹ ਮੋਟਾ ਹੋ ਗਿਆ ਫਰਕ ਤੇ ਤੜਾਗੀ ਤੰਗ ਹੋ ਗਈ, ਬੱਚਾ ਥੋੜ੍ਹਾ ਜਵਾਨ ਹੋ ਗਿਆ।
ਅੱਛਾ।
ਫਿਰ ਉਹ ਤੜਾਗੀ ਫਿਰ ਥੋੜ੍ਹੀ ਜਿਹੀ ਢਿੱਲੀ ਕਰ ਦੇਣੀ। ਢਿੱਲੀ ਕਰਕੇ ਕਸਕਾਮੀ ਗੰਢ ਦੇ ਕੇ ਤੇ ਫਿਰ ਮਹੀਨੇ ਕੁ ਫਿਰ ਵੇਖਣਾ ਤੇ ਫਿਰ ਫਰਕ ਪੈਣਾ ਤੇ ਉਹ ਜਿਉਂ ਜਿਉਂ ਤੜਾਗੀ ਢਿੱਲੀ ਹੋ ਜਾਣੀ ਤੇ ਫਿਰ ਬੱਚਾ ਜਦੋਂ ਵੱਡਾ ਹੋ ਜਾਣਾ ਨਾ, ਬੱਚੇ ਨੇ ਖੇਡਣ ਡਹਿ ਪੈਣਾ, ਉਦੋਂ ਕੱਚੇ, ਉਦੋਂ ਫਿਰ ਤੜਾਗੀ ਫਿਰ ਦੁਬਾਰਾ ਫਿਰ ਬਦਲ ਦਿੰਦੇ। ਲਾਗੀ ਲਾਗ ਖੜਦਾ, ਸੂਟ ਖੜਦਾ ਸੀ, ਪੈਸੇ ਖੜਦੀਆਂ ਸੀ, ਚਾਅ ਨਾਲ ਲੈ ਕੇ ਆਉਂਦੀਆਂ ਸੀ ਤੇ ਵੀ ਅਸੀਂ ਤੜਾਗੀ ਬੰਨ੍ਹਣ ਚੱਲੇ ਆਂ। ਫਿਰ ਉਹਨੂੰ ਸੂਟ ਦੇਣਾ, ਪੈਸੇ ਦੇਣੇ, ਰੋਟੀ ਪਾਣੀ ਦੇਣਾ। ਤੇ ਉਹ ਫਿਰ ਬਾਅਦ ਵਿੱਚ ਜਦੋਂ ਬੱਚੇ ਡਹਿ ਪੈਣਾ, ਸਾਲ ਕੁ ਦਾ ਤੁਰਨ ਫਿਰਨ ਡਹਿ ਪੈਣਾ, ਤੇ ਬੱਚੇ ਉਦੋਂ ਫਿਰ ਤੜਾਗੀ ਫਿਰ ਬਦਲ ਦੇਣੀ। ਉਹ ਫਿਰ ਬੱਚੇ ਨੇ ਉਹ ਲਾਲ ਫੁੰਮਣ ਵੇਖ ਕੇ ਨਾਲ ਤੇ ਖੇਡਦੇ ਰਹਿਣਾ ਤੇ ਨਾਲੇ ਆਪਣਾ ਉਹ ਕੱਚੇ ਥਾਂ ਹੁੰਦੇ, ਜਿੱਥੇ ਮਰਜ਼ੀ ਖੇਡ ਖੂਡ ਲੈਣਾ, ਕੋਈ ਕਿਹੜਾ ਹੁਣ ਵਰਗਾ ਜ਼ਮਾਨਾ ਸੀ। ਜ਼ਮਾਨੇ ਚੰਗੇ ਸੋਹਣੇ ਸੀ, ਖੁੱਲ੍ਹੇ ਥਾਂ ਬੱਚੇ ਖੇਡਦੇ ਸੀ। ਤੜਾਗੀ ਦਾ ਇਹ ਮਤਲਬ ਵੀ ਤੜਾਗੀ ਨਾਪ ਹੁੰਦਾ ਸੀ, ਤੜਾਗੀ ਦਾ ਕੋਈ ਮਤਲਬ ਨਹੀਂ ਵੀ ਕਿਉਂ ਬੰਨ੍ਹੀ ਆ, ਕਿਉਂ ਬੰਨ੍ਹਦੇ ਆ। ਸਿਰਫ ਉਹਦੀ ਹੁਣ ਆਪਾਂ ਮਿਣ ਲੈਂਦੇ ਆਂ, ਉਹ ਉਦੋਂ ਨਾਪ ਸੀ। ਹੁਣ ਜਨਾਨੀਆਂ ਦਾ ਵੀ ਇਹ ਬੱਚਾ ਸਾਡਾ ਇੰਨਾ ਕੁ ਭਾਰਾ ਹੋ ਗਿਆ, ਇੰਨਾ ਕੁ ਵੱਡਾ ਹੋ ਗਿਆ।
ਅੱਛਾ। ਤੇ ਕੱਲੇ ਮੁੰਡਿਆਂ ਦੇ ਬੰਨ੍ਹਦੇ ਸੀ, ਕੁੜੀਆਂ ਦੇ?
ਮੁੰਡਿਆਂ ਦੇ, ਕੱਲੇ।
ਕੁੜੀਆਂ ਦੇ ਕਿਉਂ ਨਹੀਂ ਬੰਨ੍ਹਦੇ?
ਨਹੀਂ, ਕੁੜੀਆਂ ਦੇ ਨਹੀਂ ਬੰਨ੍ਹਦੇ, ਤੜਾਗੀ ਆਂਹਦੇ ਵੀ ਮੁੰਡਿਆਂ ਦੀ ਹੁੰਦੀ ਸੀ, ਮੁੰਡਿਆਂ ਨੂੰ ਬੰਨ੍ਹਦੇ ਸੀ। ਤੇ ਉਹ ਫਿਰ ਮੁੜ ਕੇ ਇਹ ਗੱਲ, ਇਹ ਤੜਾਗੀ ਦਾ ਇਹ ਮਤਲਬ ਵੀ, ਉਹ ਤੜਾਗੀ ਦਾ ਕੋਈ ਮਤਲਬ ਨਹੀਂ, ਹੁਣ ਨਹੀਂ ਬੰਨ੍ਹਦੇ, ਹੁਣ ਕੋਈ ਨਹੀਂ ਬੰਨ੍ਹਦਾ। ਉਦੋਂ ਬੰਨ੍ਹਦੇ, ਬੰਨ੍ਹਦੇ ਤਾਂ ਕਰਕੇ ਵੀ ਤੁਹਾਨੂੰ ਇਹੋ ਦੱਸਿਆ ਵਾ ਵੀ ਮਤਲਬ ਇਹਦਾ ਵੀ ਜਿਹੜੇ ਲਾਗੀ ਸੀ ਨਾ, ਉਹ ਲਾਗੀ ਖੁਸ਼ੀਆਂ ਮਨਾਉਂਦੇ ਸੀ ਤੇ ਅੱਜ ਪੱਜ ਨਾਲ ਘਰਾਂ 'ਚ ਆਉਂਦੇ ਸੀ ਤੇ ਉਹਨਾਂ ਨੂੰ ਲਾਗ ਮਿਲਦਾ ਸੀ ਤੇ ਰੋਟੀ ਪਾਣੀ ਖਾਂਦੇ। ਕਿਉਂ? ਸਾਰਾ ਰੋਟੀ ਪਾਣੀ ਜਿਹੜੀ ਜ਼ਿਮੀਂਦਾਰਾਂ ਦੇ ਘਰਾਂ ਘਰੀਂ ਹੁੰਦਾ ਸੀ, ਜਿੰਨੇ ਲਾਗੀ ਹੁੰਦੇ ਸੀ ਨਾ, ਸਾਰਾ ਰੋਟੀ ਪਾਣੀ ਜ਼ਿਮੀਂਦਾਰਾਂ ਦੇ ਘਰਾਂ ਦਾ, ਕਿਸੇ ਨੇ ਕਿਸੇ ਪੱਜ ਨਾਲ ਆਉਣਾ, ਕਿਸੇ ਨੇ ਕਿਸੇ ਪੱਜ ਨਾਲ ਆਉਣਾ। ਹੁਣ ਤੇ ਇਸ ਕਰਕੇ ਇਹ ਤੜਾਗੀ ਦਾ ਇਹ ਮਤਲਬ ਸੀ।
ਅੱਛਾ।
ਹੋਰ ਇਹ 'ਚ ਤੇ ਕੋਈ ਐਡੀ ਨਹੀਂ ਸੀ ਵੀ ਜਾਂ ਇਹ ਤੇ ਕਿਉਂ ਬੰਨ੍ਹਦੇ ਸੀ, ਨਹੀਂ ਬੰਨ੍ਹਦੇ। ਸਿਰਫ ਇਹ ਲਾਗੀ ਲੋਕ ਖੁਸ਼ੀਆਂ ਕਰਦੇ, ਖੁਸ਼ੀ ਕਰਕੇ ਜਿਉਂਦੇ ਸੀ ਤੇ ਖੁਸ਼ੀ ਕਰਕੇ ਘਰੋਂ ਤੋਰੀ ਤੇ ਖੁਸ਼ੀਆਂ ਘਰਾਂ 'ਚ ਰਹਿੰਦੀਆਂ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।